ਤਿੰਨ ਪੰਜਾਬੀ ਦੋਸਤਾਂ ਦੀ, ਬੱਚਿਆਂ ਦੀ ਜਾਨ ਜਾਣ ਤੋਂ ਬਾਅਦ ਪਰਿਵਾਰ ਵੀ ਦੁਖੀ ਹੈ ਅਤੇ ਪੰਜਾਬ ਦੇ ਲੋਕ ਵੀ ਚਿੰਤਾ ਦੇ ਵਿੱਚ ਨੇ, ਕਿਉਂਕਿ ਇੱਥੇ ਹਰ ਘਰ ਦੇ ਵਿੱਚੋਂ ਕੋਈ ਨਾ ਕੋਈ ਉਹਨਾਂ ਦਾ ਜੀਅ ਵਿਦੇਸ਼ ਦੇ ਵਿੱਚ ਰਹਿੰਦਾ ਹੈ। ਪਰ ਹੋ ਰਹੇ ਇਹਨਾਂ ਹਾਦਸਿਆਂ ਦੇ ਕਾਰਨ ਲੋਕਾਂ ਦੀ, ਰਿਸ਼ਤੇਦਾਰਾਂ ਤੇ ਘਰ ਪਰਿਵਾਰਕ ਮੈਂਬਰਾਂ ਦੀ ਚਿੰਤਾ ਵਧਣੀ ਵੀ ਲਾਜ਼ਮੀ ਹੈ। ਕੈਨੇਡਾ ਦੇ ਮਾਊਂਟੇਨ ਸਿਟੀ ਦੇ ਵਿੱਚ ਸ਼ਨੀਵਾਰ ਨੂੰ ਸੜਕ ਹਾਦਸੇ ਦੇ ਵਿੱਚ ਤਿੰਨ ਜਵਾਨ ਬੱਚਿਆਂ ਦੀ ਜਾਨ ਗਈ ਹੈ, ਜਿਸ ਦੇ ਵਿੱਚ ਦੋ ਆਪਸ ਦੇ ਵਿੱਚ ਭੈਣ ਭਰਾ ਸਨ। ਉਹਨਾਂ ਦੀ ਉਮਰ ਵੀ ਕੋਈ ਜ਼ਿਆਦਾ ਨਹੀਂ, ਸਗੋਂ 23 ਸਾਲ ਤੋਂ ਛੋਟੇ ਹੀ ਸਨ। ਇਹਨਾਂ ਦੀ ਪਛਾਣ ਹਰਮਨ ਅਤੇ ਨਵਜੋਤ ਦੇ ਵਜੋਂ ਕੀਤੀ ਗਈ ਅਤੇ ਇਸ ਹਾਦਸੇ ਦੇ ਵਿੱਚ ਇੱਕ ਹੋਰ ਲੜਕੀ, ਜੋ ਕਿ ਇਹਨਾਂ ਦੀ ਦੋਸਤ ਹੀ ਸੀ, ਸਮਾਣਾ ਦੀ ਰਹਿਣ ਵਾਲੀ ਰਸ਼ਮ ਦੀ ਵੀ ਜਾਨ ਚਲੀ ਗਈ। ਰਸ਼ਮ ਦੇ ਚਾਚਾ ਜੀ ਦੇ ਵੱਲੋਂ ਦੱਸਿਆ ਗਿਆ ਕਿ ਉਹ PR ਦੀ ਫਾਈਲ ਜਮ੍ਹਾਂ ਕਰਾ ਕੇ ਟੈਕਸੀ ਦੇ ਰਾਹੀਂ ਵਾਪਸ ਆ ਰਹੇ ਸਨ ਕਿ ਉਹਨਾਂ ਦੀ ਕਾਰ ਦਾ ਟਾਇਰ ਫਟ ਗਿਆ ਅਤੇ ਗੱਡੀ ਪਲਟ ਗਈ। ਇਹ ਬੱਚੇ ਗੱਡੀ ਦੇ ਵਿੱਚ ਬੈਠੇ ਸੀ ਅਤੇ ਉਸ ਤੋਂ ਬਾਹਰ ਡਿੱਗ ਪਏ। ਮੌਕੇ ਤੇ ਹੀ ਇਹਨਾਂ ਨੇ ਦਮ ਤੋੜ ਦਿੱਤਾ। ਹਾਲਾਂਕਿ ਗੱਡੀ ਦਾ ਡਰਾਈਵਰ ਕਿਸੇ ਤਰ੍ਹਾਂ ਬਚ ਗਿਆ। ਫਿਲਹਾਲ ਉਹ ਚਾਹੁੰਦੇ ਨੇ ਕਿ ਉਹਨਾਂ ਦੇ ਬੱਚਿਆਂ ਦੀਆਂ ਮ੍ਰਿਤਕ ਦੇਹਾਂ ਉਹਨਾਂ ਦੇ ਕੋਲ ਪਹੁੰਚਾ ਦਿੱਤੀਆਂ ਜਾਣ ਅਤੇ ਇਹ ਹਾਦਸਾ ਕੀ ਅਤੇ ਕਿਵੇਂ ਸੀ, ਇਸ ਨੂੰ ਲੈ ਕੇ ਵੀ ਪੁਲਿਸ ਜਾਂਚ ਪੜਤਾਲ ਦੇ ਵਿੱਚ ਸਭ ਕੁਝ ਦੱਸ ਹੀ ਦੇਵੇਗੀ।
ਹਾਂ, ਕੀ ਨਾਮ ਆਪ ਜੀ ਦਾ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।
ਹਾਂ, ਤੁਹਾਡੀ ਜਿਹੜੀ ਭਤੀਜੀ ਸੀ, ਕੀ ਨਾਮ ਸੀ? ਕੀ ਸੋਚ ਕੇ ਤੁਸੀਂ ਭੇਜਿਆ ਇਹਨੂੰ?
ਰਸ਼ਮਦੀਪ ਕੌਰ ਸੀ, ਉਹਦੇ ਭਵਿੱਖ ਲਈ ਭੇਜਿਆ ਸੀ ਜੀ ਬਾਹਰ।
ਕਿੰਨੇ ਸਾਲ ਹੋ ਕੈਨੇਡਾ ਗਏ?
3 ਸਾਲ 10 ਮਹੀਨੇ ਹੋ ਗਏ ਜੀ।
ਤੇ ਉੱਥੇ ਕੀ ਸੂਚਨਾ ਮਿਲੀ ਤੁਹਾਨੂੰ ਕੱਲ੍ਹ?
ਉਹਨਾਂ ਉੱਭਰ ਕਰਕੇ PR ਦੀ ਫਾਈਲ ਲਾ ਕੇ ਉੱਭਰ ਕਰਕੇ ਆਉਣ ਦੇ ਸੀ। ਰਸਤੇ 'ਚ ਐਕਸੀਡੈਂਟ ਹੋ ਗਿਆ। ਕਹਿੰਦੇ ਗੱਡੀ ਦਾ ਟਾਇਰ ਖੁੱਲ੍ਹਿਆ, ਪਤਾ ਨਹੀਂ ਕੀ ਹੋਇਆ ਕਹਿੰਦੇ।
ਤੇ ਉਹਦੇ ਵਿੱਚ ਬੱਚੇ ਕਿੰਨੇ?
ਦੋ। ਤਿੰਨ ਬੱਚੇ ਸੀ, ਤਿੰਨਾਂ ਦੀ ਡੈਥ ਹੋ ਗਈ।
ਦੋ ਕਿੱਥੇ ਦੇ ਆ ਉਹ?
ਦੋ ਅਮਲੋਹ ਦੇ ਲੱਗੇ ਦੇ।
ਅਮਲੋਹ ਦੇ ਕਿਸੇ ਪਿੰਡ ਦੇ ਆ?
ਹਾਂਜੀ।
ਹੁਣ ਸਰਕਾਰ ਨੂੰ ਤੁਸੀਂ ਕੀ ਅਪੀਲ ਕਰੋ, ਜਲਦੀ ਬੋਡੀ ਆ ਜਾਏ ਇੱਥੇ?
ਅਸੀਂ ਸਰਕਾਰ ਨੂੰ ਇਹੀ ਮੰਗ ਕਰਾਂਗੇ ਜੀ, ਸਾਡੇ ਬੱਚੇ ਦੀ ਜਲਦੀ ਤੋਂ ਜਲਦੀ ਬੋਡੀ ਇੱਥੇ ਮੰਗਵਾਈ ਜਾਏ ਸੈਂਟਰ ਸਰਕਾਰ।
ਕਿ ਮਾਸਟਰ ਜੀ ਨੇ ਕਿਸ ਤਰ੍ਹਾਂ, ਮੰਨ ਲਓ, ਕੀ ਮਨ ਮੈਂ ਆਇਆ ਵੀ ਬਾਹਰ ਭੇਜੀਏ ਬੱਚੇ ਨੂੰ, ਜਿਸ ਤਰ੍ਹਾਂ ਫੈਮਿਲੀ?
ਬਸ ਆਪਣੇ ਭਵਿੱਖ ਲਈ, ਬੱਚਿਆਂ ਦੇ ਭਵਿੱਖ ਲਈ ਭੇਜੀਦਾ ਜੀ ਅੱਗੇ, ਹਾਂ ਵੀ ਉਹਨਾਂ ਦਾ ਭਵਿੱਖ ਬਣੇਗਾ ਸਾਨੂੰ ਵਧੀਆ। ਉਹ ਪਰਮਾਤਮਾ ਨੇ ਬੱਚੀ ਨੂੰ ਇਸ ਭਵਿੱਖ ਬਣਾਉਣ ਹੀ ਨਹੀਂ ਦਿੱਤਾ ਜੀ, ਅੱਧ 'ਚ ਰਹਿ ਗਈ।
ਸੋ ਜਿਹੜੇ ਅੱਜ ਹਾਲਾਤ ਹੈ, ਮਜਬੂਰ ਹੋ ਕੇ ਬੱਚੇ ਕੇ ਭਵਿੱਖ ਲਈ ਮਾਂ-ਬਾਪ ਭੇਜਦਾ ਹੈ, ਕਿਆ ਕਹੋਗੇ ਤੁਸੀਂ? ਸਾਹਮਣੇ ਦੇਖੋ।
ਇਹ ਮੇਰੀ ਭਾਣਜੀ ਸੀ। 4 ਕੁ ਸਾਲ ਪਹਿਲਾਂ ਅਸੀਂ ਉਹਨੂੰ ਸਟੱਡੀ ਵਾਸਤੇ, ਉਹਦੇ ਚੰਗੇ ਭਵਿੱਖ ਵਾਸਤੇ ਉਹਨੂੰ ਭੇਜਿਆ ਸੀ।
ਚਲੋ ਵਧੀਆ, ਹੁਣ ਤੱਕ ਠੀਕ ਰਹੀ ਆ। ਉਸ ਦਿਨ ਉਹ ਜਿਸ ਦਿਨ ਉਹ ਗਏ, ਨਾਲ ਦੋ ਬੱਚੇ ਅਮਲੋਹ ਦੇ ਸੀਗੇ, ਤਿੰਨੋਂ ਜਾਣੇ ਸੀਗੇ। ਇਹਨਾਂ ਨੇ ਉਬਰ ਕਿਰਾਏ ਤੇ ਕਰੀ ਹੈ, ਤਾਂ ਇਹ ਆਪਣੀ ਫਾਈਲ ਲਾਉਣ ਗਏ ਸੀ ਪੀਆਰ ਦੀ। ਰਸਤੇ 'ਚ ਜਿਵੇਂ ਪਤਾ ਲੱਗਾ, ਕਾਰ ਦਾ ਪਿਛਲਾ ਪਹੀਆ ਜਿਹੜਾ ਹੈਗਾ ਉਹ ਕਹਿੰਦੇ ਨਿਕਲ ਗਿਆ ਇੱਕਦਮ। ਤੇ ਉਸ ਤੋਂ ਬਾਅਦ ਫਿਰ ਇਹ ਥੋੜਾ ਜਿਹਾ ਪਹਾੜੀ ਏਰੀਆ ਸੀਗਾ ਔਰ ਰੁੱਖਾਂ ਰੱਖਾਂ 'ਚ ਵੱਜੀ ਗੱਡੀ, ਜਿੱਥੇ ਮਤਲਬ ਕਿ ਤਿੰਨਾਂ ਬੱਚਿਆਂ ਦੀ ਡੈਥ ਹੋ ਗਈ। ਡਰਾਈਵਰ ਨੂੰ ਕੁਝ ਨਹੀਂ ਹੋਇਆ ਉਹਦਾ, ਉਹ ਠੀਕ ਰਿਹਾ।
ਹੁਣ ਕੀ ਅਪੀਲ ਹੈ ਸਰਕਾਰ?
ਅਪੀਲ ਤਾਂ ਇੱਕ ਬੇਨਤੀ ਹੋਈ ਆ ਵੀ ਐਂਡ ਹੁਣ ਡੈੱਡ ਬੋਡੀ ਦਾ ਹੀ ਹੁੰਦਾ ਹੈ ਸਾਰੇ ਮਾਂ-ਬਾਪਾਂ ਨੂੰ। ਜੇ ਆਪਾਂ ਕਹੀਏ ਕੋਈ ਸਰਕਾਰਾਂ ਦਾ ਵੀ ਕੋਈ ਕਸੂਰ ਨਹੀਂ, ਕਿਸੇ ਦਾ ਕੋਈ ਕਸੂਰ ਨਹੀਂ, ਉੱਥੇ ਜਾਣਾ ਬੱਚਾ ਪੜਨ ਜਾਂਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਆਪਣੇ ਭਵਿੱਖ ਲਈ ਜਾਂਦਾ। ਪਰ ਐਂਡ 'ਚ ਜਦੋਂ ਆਹ ਜਿਹੜਾ ਹਾਦਸਾ ਜਿਹੜਾ ਇਸ ਤਰ੍ਹਾਂ ਦਾ ਵਾਪਰਦਾ ਨਾ, ਇਹਦੇ ਵਾਸਤੇ ਇੱਕ ਸਰਕਾਰਾਂ ਨੂੰ ਜ਼ਰੂਰ ਅਪੀਲ ਆ ਕਿ ਜਦੋਂ ਇਸ ਤਰ੍ਹਾਂ ਕਿਸੇ ਦਾ ਵੀ ਬੱਚਾ ਇਸ ਤਰ੍ਹਾਂ ਹੋ ਜਾਏ ਤਾਂ ਪਲੀਜ਼ ਉਹਨੂੰ ਮਤਲਬ ਕਿ ਜਿੰਨੀ ਛੇਤੀ ਡੈੱਡ ਬੋਡੀ ਉਹਦੀ ਲਿਆਂਦੀ ਜਾ ਸਕਦੀ ਆ, ਉਹ ਲਿਆਂਦੀ ਜਾਵੇ।
ਠੀਕ ਹੈ ਜੀ।